ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਣੀ ਜਿਹੜੀ ਸ਼ਾਪ ਦੀ Location ਹੈ ਜੀ, ਆਪਾਂ ਬੈਠੇ ਹਾਂ Budhlada district Mansa ਦੇ ਵਿੱਚ, ਔਰ ਆਪਾਂ ਅੱਜ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ ਸੀਰਤ ਕਲੈਕਸ਼ਨ ਲੈ ਕੇ ਆਏ ਆ ਜੀ। ਸੀਰਤ ਦੇ ਸੂਟ ਲੈ ਕੇ ਆਏ ਆ। ਉੱਪਰ ਜਿਹੜਾ ਕਾਟਨ ਦੇ ਸਟੱਫ ਦੇ ਉੱਤੇ ਆਰੀ ਵਰਕ ਆਊਗਾ ਜੀ। ਸੀਰਤ ਕਲੈਕਸ਼ਨ ਕੱਪੜੇ ਦਾ ਜਿਹੜਾ ਨਾਮ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਪਹਿਲਾਂ ਆਪਾਂ ਸੇਲ ਕੀਤਾ ਜੀ, ਤੀਸਰੀ ਚੌਥੀ ਵਾਰ ਸੇਲ ਕਰ ਰਹੇ ਹਾਂ। ਅੱਜ ਇਹ ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ, ਕੱਟ ਪੀਸ ਦੇ ਪ੍ਰਾਈਸ 'ਚ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਕੱਪੜੇ ਦੀ ਗੱਲ ਕਰੀਏ ਜੀ, ਕੱਪੜਾ ਹੈਗਾ ਕਾਟਨ, ਕਾਟਨ ਸਟੱਫ ਹੈ ਜੀ ਜਿਹੜਾ ਸ਼ਰਟ ਦਾ ਔਰ ਬਾਟਮ ਦਾ ਰਹਿਣ ਵਾਲਾ ਹੈ। ਸ਼ੈਡੋ ਪ੍ਰਿੰਟ ਦੀ ਨਾਲ ਬਾਟਮ ਆਊਗੀ, ਬਾਟਮ ਦਾ ਵੀ ਸਟੱਫ ਰਹੂਗਾ ਜੀ ਕਾਟਨ। ਸ਼ੈਡੋ ਪ੍ਰਿੰਟ ਕਹਿ ਲਓ, ਨੈਗੇਟਿਵ ਪ੍ਰਿੰਟ ਕਹਿ ਲਓ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਆਪਾਂ ਇਹਨੂੰ ਲੈ ਕੇ ਆਏ ਆ ਜੀ। ਸੀਰਤ ਕਲੈਕਸ਼ਨ ਹੈ ਜੀ, ਸੀਰਤ ਕਲੈਕਸ਼ਨ ਹੈ ਜੀ। ਕੱਪੜਾ ਕਾਟਨ ਹੈ, ਕਾਟਨ ਦੇ ਉੱਤੇ ਵਰਕ ਹੈ ਜੀ। ਤੀਸਰੀ ਵਾਰ ਆਪਾਂ ਇਹ ਜਿਹੜਾ ਸਟੱਫ ਤੁਹਾਡੇ ਲਈ ਲੈ ਕੇ ਆਏ ਆ ਜੀ। ਰੇਟ ਵੀ ਆਪਾਂ ਇੰਨੇ ਕੁ ਜੈਨੂਅਨ ਲੈ ਕੇ ਆਏ ਜੀ। ਸਭ ਤੋਂ ਪਹਿਲਾਂ ਡਿਜ਼ਾਈਨ ਦੇਖੋ ਜੀ, ਸ਼ਰਟ ਦਾ ਡਿਜ਼ਾਈਨ ਦੇਖੋ, ਉਸ ਤੋਂ ਬਾਅਦ ਨਾਲ ਦੇਖੋ ਜੀ ਬਾਟਮ। ਇਹ ਸਿੰਗਲ ਸੂਟ ਹੈ ਜੀ, ਮੈਂ ਫਿਰ ਦੂਜੀ ਵਾਰ ਦੱਸਦਾਂ ਜੀ, ਇਹ ਸਿੰਗਲ ਸੂਟ ਹੈ ਜਿਹੜਾ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ ਜੀ। ਇਹਦੇ ਵਿੱਚ ਦੋ ਹੀ ਕਲਰ ਨੇ ਬਸ, ਇਹ ਸਿੰਗਲ ਸਿੰਗਲ ਦੋ ਹੀ ਸੂਟ ਤੁਹਾਨੂੰ ਮਿਲਣਗੇ ਜੀ। ਪ੍ਰਾਈਸ ਆਪਾਂ ਬਹੁਤ ਹੀ ਜੈਨੂਅਨ ਪ੍ਰਾਈਸ ਲੈ ਕੇ ਆਏ ਹਾਂ। ਇੱਕ ਸੂਟ ਲੈ ਕੇ ਆਏ ਹਾਂ ਜੀ 900 ਰੁਪਏ ਦਾ, ਸ਼ਿਪਿੰਗ ਫ੍ਰੀ। ਦੋ ਸੂਟ ਲੈ ਕੇ ਆਏ ਹਾਂ ਜੀ, ਅਗਰ ਤੁਸੀਂ ਦੋ ਸੂਟ ਲਓਗੇ ਤਾਂ 1700 ਦੇ, ਸ਼ਿਪਿੰਗ ਫ੍ਰੀ ਰਹੂਗੀ। ਤਿੰਨ ਸੂਟ ਰਹਿਣਗੇ ਜੀ 2500 ਦੇ ਫ੍ਰੀ ਸ਼ਿਪਿੰਗ ਦੇ ਨਾਲ, ਔਰ 3300 ਰੁਪਏ ਦੇ ਰਹਿਣਗੇ ਜੀ ਚਾਰ ਸੂਟ ਫ੍ਰੀ ਸ਼ਿਪਿੰਗ ਦੇ ਨਾਲ। ਜਿਵੇਂ ਜਿਵੇਂ ਤੁਸੀਂ ਸੂਟ ਮਤਲਬ ਵੱਧ ਲਈ ਜਾਓਗੇ, ਉਵੇਂ ਉਵੇਂ ਤੁਹਾਨੂੰ ਪ੍ਰਾਈਸ ਘਟੀ ਜਾਊਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਜਲਦੀ ਜਲਦੀ ਆਰਡਰ ਕਰ ਲਓ। ਇੱਕ ਦੋ ਪੜੋਸਣਾਂ ਨੂੰ ਨਾਲ ਲਾ ਕੇ ਤੁਸੀਂ ਸੂਟ ਲੈ ਸਕਦੇ ਹੋ। ਜਿੰਨਾ ਜ਼ਿਆਦਾ ਸੂਟ ਜ਼ਿਆਦਾ ਲਓਗੇ ਸਟਾਕ, ਉਨੇ ਹੀ ਜ਼ਿਆਦਾ ਆਪਾਂ ਤੁਹਾਨੂੰ ਜਿਹੜਾ ਡਿਸਕਾਊਂਟ ਦੇਵਾਂਗੇ। ਠੀਕ ਹੈ ਜੀ। ਇਹ ਸੂਟ ਜਿਹੜੇ ਤੀਸਰੀ ਚੌਥੀ ਵਾਰ ਆਪਾਂ ਲੈ ਕੇ ਆਏ ਹਾਂ, ਕੱਟ ਪੀਸ ਦੇ ਪ੍ਰਾਈਸ ਤੇ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ ਜੀ। ਪਲੇਨ ਹੈਗੀ ਹੈ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਸ਼ਿਪਿੰਗ ਰਹਿਣ ਵਾਲੀ ਹੈ ਜੀ ਫ੍ਰੀ। ਫਸਟ ਕਲਰ ਸੀਗਾ ਗਾਜਰੀ ਦੇ ਨਾਲ, ਸੈਕਿੰਡ ਹੈਗਾ ਜੀ ਮਹਿੰਦੀ ਕਲਰ ਦੇ ਨਾਲ, ਮਹਿੰਦੀ ਕਲਰ ਦੀ ਬਾਟਮ ਹੈ ਜੀ। ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਆਰੀ ਵਰਕ ਹੋਇਆ ਹੈ ਜੀ ਉੱਪਰ, ਫਰੰਟ ਬੈਕ ਬਾਜੂ ਸਾਰੇ ਕਿਤੇ ਜਿਹੜਾ ਵਰਕ ਹੋਇਆ ਹੋਇਆ ਆਏਗਾ ਜੀ। ਇਹਦਾ ਸਟੱਫ ਹੈਗਾ ਜੀ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਨਾਲ ਜਿਹੜੀ ਬਾਟਮ ਆਏਗੀ ਜੀ, ਸ਼ੈਡੋ ਪ੍ਰਿੰਟ ਦੀ ਬਾਟਮ ਆਏਗੀ। ਜਿਹੜੀਆਂ ਭੈਣਾਂ ਨੇ ਦੇਣ ਲੈਣ ਵਾਸਤੇ ਵੀ ਲੈਣੇ ਨੇ, ਲੈ ਸਕਦੀਆਂ ਨੇ, ਖੁਦ ਵੀਅਰ ਕਰਨੇ ਨੇ, ਕਰ ਸਕਦੀਆਂ ਨੇ। ਬਹੁਤ ਸੋਹਣਾ ਸਟੱਫ ਹੈ ਜੀ। ਦੁਬਾਰਾ ਫੇਰ ਦੱਸਦਾਂ ਜੀ, ਇੱਕ ਸੂਟ ਤੁਹਾਨੂੰ 900 ਰੁਪਏ ਦਾ ਪਊਗਾ ਜੀ ਫ੍ਰੀ ਸ਼ਿਪਿੰਗ ਦੇ ਨਾਲ। ਅਗਰ ਤੁਸੀਂ ਦੋ ਸੂਟ ਲਓਗੇ, 1700 ਰੁਪਏ ਦੇ ਦੋ ਸੂਟ ਮਿਲ ਜਾਣਗੇ ਜੀ ਫ੍ਰੀ ਸ਼ਿਪਿੰਗ। ਦੇਖੋ, 50-50 ਰੁਪਏ ਹੁਣੀ ਘੱਟ ਗਏ ਜੀ, ਨਾਲ ਫ੍ਰੀ ਸ਼ਿਪਿੰਗ ਹੋ ਗਈ। ਤਿੰਨ ਸੂਟ ਲਓਗੇ ਜੀ 2500 ਰੁਪਏ ਦੇ, ਔਰ ਚਾਰ ਸੂਟ ਲਓਗੇ ਜੀ 3300 ਰੁਪਏ ਦੇ।
3300 ਰੁਪਏ ਦੇ ਆਪਾਂ ਚਾਰ ਸੂਟ ਦੇਵਾਂਗੇ ਜੀ। ਸ਼ਿਪਿੰਗ ਸਾਰਿਆਂ ਦੇ ਉੱਤੇ ਰਹੂਗੀ ਜੀ ਫ੍ਰੀ। ਇੱਕ ਸੂਟ ਲੈ ਲਓ, ਦੋ ਸੂਟ ਲੈ ਲਓ, ਭਲਾ ਲੈ ਲਓ ਚਾਰ, ਸ਼ਿਪਿੰਗ ਹੋਊਗੀ ਜੀ ਫ੍ਰੀ। ਔਰ ਅਗਰ ਤੁਸੀਂ ਦੋ ਚਾਰ ਜਣੇ ਇਕੱਠੇ ਹੋ ਕੇ ਸੂਟ ਮੰਗਵਾਓਗੇ ਜੀ, ਚਾਰ ਸੂਟ ਮੰਗਵਾ ਲਓ, ਅੱਠ ਸੂਟ ਮੰਗਵਾ ਲਓ, ਉਨਾ ਹੀ ਜ਼ਿਆਦਾ ਤੁਹਾਨੂੰ ਜਿਹੜਾ ਡਿਸਕਾਊਂਟ ਅਸੀਂ ਦੇਵਾਂਗੇ। ਸੈਕਿੰਡ ਜਿਹੜਾ ਡਿਜ਼ਾਈਨ ਹੈ ਜੀ, ਗ੍ਰੇ ਕਲਰ ਦੇ ਉੱਤੇ ਹੈ। ਗ੍ਰੇ ਕਲਰ ਦੀ ਸ਼ੈਡੋ ਪ੍ਰਿੰਟ ਦੀ ਨਾਲ ਆਊਗੀ ਜੀ ਬਾਟਮ। ਕੱਟ ਪੀਸ ਦੇ ਰੇਟ ਤੇ ਆਪਾਂ ਸੂਟ ਦੇ ਰਹੇ ਹਾਂ ਜੀ ਤੁਹਾਨੂੰ। ਪਹਿਲਾਂ ਆਪਾਂ ਇਹਦੇ ਕੱਟ ਪੀਸ ਵੀ ਲੈ ਕੇ ਆਏ ਸੀ, ਪਰ ਹੁਣ ਆਪਾਂ ਇਹ ਜਿਹੜੇ ਸੂਟ ਹੀ ਲੈ ਆਏ ਜੀ, ਥਾਨ ਵਿੱਚੋਂ ਸੂਟ ਦੇ ਰਹੇ ਹਾਂ ਤੁਹਾਨੂੰ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਨਾਲ ਹੈਗੀ ਆ ਬਾਟਮ, ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ, ਆਰੀ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸਟੱਫ ਹੈ। ਪ੍ਰਾਈਸ ਹੈ ਜੀ, ਤੁਹਾਨੂੰ ਦੱਸਿਆ ਜੀ, ਇੱਕ ਸੂਟ ਲਓਗੇ ਤਾਂ 900 ਰੁਪਏ ਦਾ ਮਿਲੂਗਾ ਤੇ ਅਗਰ ਤੁਸੀਂ ਦੋ ਸੂਟ ਲਓਗੇ ਤਾਂ ਤੁਹਾਨੂੰ 1700 ਰੁਪਏ ਦੇ ਮਿਲਣਗੇ ਜੀ। ਸ਼ਿਪਿੰਗ ਸਾਰਿਆਂ ਤੇ ਫ੍ਰੀ ਰਹੇਗੀ ਜੀ। ਤਿੰਨ ਸੂਟ ਮਿਲਣਗੇ 2500 ਦੇ, ਚਾਰ ਮਿਲਣਗੇ 3300 ਰੁਪਏ ਦੇ। ਸ਼ਿਪਿੰਗ ਜੀ ਬਿਲਕੁਲ ਫ੍ਰੀ ਹੈ। ਬਿਲਕੁਲ ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਜੈਨੂਅਨ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਫ੍ਰੀ ਸ਼ਿਪਿੰਗ ਹੈ ਜੀ, ਚਾਹੇ ਮੇਰੇ 50 ਲੱਗਣ, ਚਾਹੇ ਮੇਰੇ 60 ਰੁਪਏ ਸ਼ਿਪਿੰਗ ਦੇ ਖਰਚਾ ਆਵੇ। ਆਲ ਇੰਡੀਆ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾਓ, ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਾਏ ਜਾਣਗੇ। ਤੀਸਰਾ ਕਲਰ ਹੈਗਾ ਸੀ ਜੀ ਔਰੇਂਜ। ਇਹ ਸਟਾਕ ਵਾਧੂ ਹੈ ਜੀ ਆਪਣੇ ਕੋਲੇ, ਇੱਕ ਨਾਲ ਦੇ ਕਈ ਕਈ ਸੂਟ ਮਿਲ ਜਾਣਗੇ, ਪਰ ਜਿਹੜੇ ਮੈਂ ਫਸਟ ਪਹਿਲੇ ਦੋ ਸੂਟ ਦਿਖਾਏ ਨੇ, ਉਹ ਸਿੰਗਲ ਸਿੰਗਲ ਸੂਟ ਹੀ ਤੁਹਾਨੂੰ ਮਿਲਣਗੇ। ਇਸ ਤੋਂ ਬਾਅਦ ਹੈਗਾ ਜੀ ਵਾਈਟ ਐਂਡ ਬਲੈਕ ਕੰਬੋ, ਬਹੁਤ ਜ਼ਿਆਦਾ ਫੇਮਸ ਔਰ ਕਾਫੀ ਪਸੰਦੀਦਾ ਜਿਹੜਾ ਕੰਬੀਨੇਸ਼ਨ ਹੈ ਜੀ ਬਲੈਕ ਔਰ ਵਾਈਟ ਦਾ। ਕਾਫੀ ਹੱਦ ਤੱਕ ਗਰਲਿਸ਼ ਜਿਹੜੇ ਕੰਸੈਪਟ ਆਉਂਦੇ ਆ ਬਲੈਕ ਵਾਈਟ ਤੇ, ਬਹੁਤ ਸੋਹਣੇ ਬਣੇ ਆਉਂਦੇ ਆ। ਸ਼ੈਡੋ ਪ੍ਰਿੰਟ ਦੀ ਨਾਲ ਬਲੈਕ ਆਊਗੀ ਬਾਟਮ ਔਰ ਬਲੈਕ ਫਲਾਵਰ ਪ੍ਰਿੰਟ ਨਾਲ ਆਊਗੀ ਜੀ ਸ਼ਰਟ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਸਾਰੀ ਸ਼ਰਟ ਦੇ ਉੱਤੇ ਆਰੀ ਵਰਕ ਕੀਤਾ ਹੋਇਆ। ਸੀਰਤ ਕਲੈਕਸ਼ਨ ਹੈ, ਪਿਓਰ ਕਾਟਨ ਹੈ। ਸਟੱਫ ਜਿਹੜਾ ਬਾਟਮ ਦਾ ਰਹਿਣ ਵਾਲਾ ਹੈ ਔਰ ਸ਼ਰਟ ਦਾ ਰਹਿਣ ਵਾਲਾ ਹੈ, ਕਾਟਨ ਸਟੱਫ ਤੁਹਾਨੂੰ ਮਿਲੇਗਾ। ਪ੍ਰਾਈਸ ਤੁਹਾਨੂੰ ਦੱਸਿਆ ਹੋਇਆ, ਦੁਬਾਰਾ ਦੁਬਾਰਾ ਦੱਸਣ ਦੀ ਜ਼ਰੂਰਤ ਨਹੀਂ। ਜਿਹੜੀਆਂ ਭੈਣਾਂ ਇਸ ਤੋਂ ਵੀ ਬਾਅਦ ਪ੍ਰਾਈਸ ਜਾਣਨਾ ਚਾਹੁੰਦੀਆਂ ਨੇ, ਸਕਰੀਨਸ਼ਾਟ ਲੈ ਕੇ ਆਰਡਰ ਕਰੋ ਔਰ ਆਪਣਾ ਜਿਹੜਾ WhatsApp ਦਾ ਨੰਬਰ ਜਿਹੜਾ ਵੀਡੀਓ ਦੇ ਨੀਚੇ ਮੇਰਾ ਚੱਲ ਰਿਹਾ ਹੁੰਦਾ, WhatsApp number ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ। ਫਟਾਫਟ ਸੋਹਣੇ ਸੋਹਣੇ ਸੂਟ ਖਰੀਦੋ। ਇਹ ਹੈਗਾ ਜੀ ਗ੍ਰੀਨ ਕਲਰ। ਔਰ ਆਪਣਾ ਜਿਹੜਾ ਤੁਸੀਂ ਪ੍ਰਾਈਸ ਬਾਰੇ ਜਾਣਕਾਰੀ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਤੋਂ WhatsApp ਦੇ ਉੱਤੇ ਲੈ ਸਕਦੇ ਹੋ। ਠੀਕ ਹੈ ਜੀ, ਨੈਕਸਟ ਹੈਗਾ ਕਾਫੀ ਕਲਰ। ਇਹ ਵੀ ਸਿੰਗਲ ਸੂਟ ਹੈ ਜੀ। ਕਾਫੀ ਵੀ ਤੁਹਾਨੂੰ ਸਿੰਗਲ ਸੂਟ ਮਿਲ ਜੂਗਾ ਜੀ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ। ਸਿੰਗਲ ਸੂਟ ਹੈ ਜੀ ਕਾਫੀ ਵੀ। ਹੁਣ ਆਪਣੇ ਕੋਲੇ ਦੇਖੋ, ਸਿੰਗਲ ਸੂਟ ਦੇ ਵਿੱਚ ਆ ਗਿਆ ਜੀ ਕਾਫੀ ਔਰ ਇੱਕ ਆ ਗਿਆ ਜੀ ਮਹਿੰਦੀ ਨਾਲ ਕੰਬੀਨੇਸ਼ਨ ਹੈ, ਇੱਕ ਹੈਗਾ ਗਾਜਰੀ ਨਾਲ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਨੇ।
ਜਿਹੜੇ ਆਪਣੇ ਕੋਲੇ ਬਾਕੀ ਸੂਟ ਨੇ ਜੀ, ਉਹਨਾਂ ਵਿੱਚੋਂ ਕਾਫੀ ਸਟਾਕ ਪਿਆ, ਜਿੱਦਾਂ ਕਿ ਗ੍ਰੀਨ ਵਾਲਾ ਵੀ ਆਪਣੇ ਕੋਲ ਪਿਆ ਜੀ, ਔਰੇਂਜ ਵਾਲੇ ਸੂਟ ਵੀ ਦੇਖੋ ਆਪਣੇ ਕੋਲੇ ਹੈਗੇ ਨੇ ਜੀ। ਗ੍ਰੇ ਵਾਲੇ ਤਾਂ ਕਾਫੀ ਸੂਟ ਆਪਣੇ ਕੋਲ ਜਿਹੜੇ ਪਏ ਨੇ। ਅਗਰ ਤੁਸੀਂ ਗ੍ਰੇ ਦੇ ਨਾਲ ਕੱਲੀਆਂ ਸ਼ਰਟਾਂ ਵੀ ਦੋ ਲੈਣਾ ਚਾਹੁੰਦੇ ਹੋ, ਕੱਲੀਆਂ ਦੋ ਸ਼ਰਟਾਂ ਵੀ ਨੇ ਆਪਣੇ ਕੋਲੇ। ਉਹ ਦੋ ਹੀ ਸਟੱਫ, ਦੋ ਸ਼ਰਟਾਂ ਦਾ ਹੀ ਸਟੱਫ ਹੈ ਜੀ, ਕੱਲੀਆਂ ਸ਼ਰਟਾਂ ਦਾ। ਜਿਹੜੀ ਭੈਣ ਕੱਲੀਆਂ ਸ਼ਰਟਾਂ ਲੈਣੀਆਂ ਚਾਹੁੰਦੀ ਹੈ ਜਾਂ ਫਿਰ ਆਲ ਓਵਰ ਸੂਟ ਬਣਾਉਣਾ ਚਾਹੁੰਦੇ ਹੋ, ਤੁਸੀਂ ਦੋ ਸ਼ਰਟਾਂ ਲੈ ਸਕਦੇ ਹੋ। ਸ਼ਰਟ ਦਾ ਪ੍ਰਾਈਸ ਰਹੂਗਾ ਜੀ 500 ਰੁਪਏ। ਬਲੈਕ ਐਂਡ ਵਾਈਟ ਕੰਬੋ ਦੇ ਵਿੱਚ ਵੀ ਆਪਣੇ ਕੋਲੇ ਕਾਫੀ ਸੂਟ ਪਏ ਨੇ। ਵੀਡੀਓ ਆਪਾਂ ਛੋਟੀ ਜਿਹੀ ਬਣਾਵਾਂਗੇ ਜੀ, ਤਾਂ ਜੋ ਦੇਖਣੀ ਵੀ ਆਸਾਨ ਹੋ ਜੇ। ਬਾਹਲੀ ਵੱਡੀ ਵੀਡੀਓ ਨਹੀਂ ਪਾਉਂਦੇ। ਵੈਸੇ ਆਪਾਂ ਇੱਕ ਦਿਨ ਛੱਡ ਕੇ ਵੀਡੀਓ ਅਪਲੋਡ ਕਰਨੀ ਸ਼ੁਰੂ ਕਰਤੀ ਸੀ, ਪਰ ਅੱਜ ਮੇਰੀ ਠੀਕ ਹੈ ਆਪਾਂ ਨੂੰ ਲੱਗਿਆ ਵੀ ਹੈ ਨਾ ਕਾਫੀ ਆਪਣੇ ਕੋਲੇ ਜਿਹੜਾ ਸਟਾਕ ਵਧੀਆ ਆਇਆ, ਭੈਣਾਂ ਲਈ ਕਾਫੀ ਫਾਇਦੇ ਦੇ ਡੀਲ ਹੈ ਇਹ, ਔਰ ਇਹ ਡੀਲ ਨੂੰ ਗ੍ਰੈਬ ਕਰਨਾ ਬਹੁਤ ਵਧੀਆ ਮਤਲਬ ਰਹੇਗਾ, ਤੁਹਾਡੇ ਲਈ ਮੌਕਾ ਰਹੂਗਾ ਅਗਰ ਤੁਸੀਂ ਇਹ ਡੀਲ ਤੁਸੀਂ ਲਓਗੇ, ਕਿਉਂਕਿ ਇਹਦੇ ਵਿੱਚ ਤਾਂ ਲਗਾ ਲਓ ਹੋਲਸੇਲ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਬਹੁਤ ਹੀ ਸਸਤੇ ਤੇ ਬਹੁਤ ਹੀ ਸੋਹਣੇ। ਕੁਆਲਿਟੀ ਇੱਕ ਨੰਬਰ ਦੀ ਹੈ, ਕਾਟਨ ਸਟੱਫ ਹੈ ਜੀ, ਸਾਰੇ ਉੱਤੇ ਆਰੀ ਵਰਕ ਆਊਗਾ ਸ਼ਰਟ ਦੇ ਉੱਤੇ, ਬਾਟਮ ਰਹੂਗੀ ਪਲੇਨ। ਸਟਾਕ ਵਧੀਆ ਆਪਣੇ ਕੋਲੇ, ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਜਲਦੀ ਜਲਦੀ ਆਰਡਰ ਕਰੋ। ਦੁਬਾਰਾ ਫੇਰ ਮੈਂ ਦੱਸਦਾ ਜੀ, ਇੱਕ ਸੂਟ ਆਪਾਂ ਰੱਖਿਆ 900 ਰੁਪਿਆ, ਸ਼ਿਪਿੰਗ ਹੈਗੀ ਹੈ ਜੀ ਫ੍ਰੀ, ਇੱਥੇ ਤੁਹਾਡਾ ਫਾਇਦਾ ਹੋ ਗਿਆ 60 ਰੁਪਏ ਦਾ ਸਿੱਧਮ ਸਿੱਧਾ ਲਗਾ ਲਓ। ਦੂਸਰੇ ਦੋ ਸੂਟ ਲਓਗੇ ਤਾਂ ਜੀ 1700 ਰੁਪਏ ਦੇ, ਇਸ 'ਤੇ ਵੀ ਸ਼ਿਪਿੰਗ ਫ੍ਰੀ ਹੈ ਜੀ। ਤਿੰਨ 2500 ਦੇ, ਸ਼ਿਪਿੰਗ ਫ੍ਰੀ, ਔਰ ਚਾਰ ਸੂਟ ਰਹਿਣਗੇ ਜੀ 3300 ਦੇ, ਸ਼ਿਪਿੰਗ ਫ੍ਰੀ ਹੈ। ਆਲ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੈ। ਤੁਸੀਂ ਮੇਰੇ ਤੋਂ ਠੀਕ ਹੈ ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਡਿਲੀਵਰ ਕਰਵਾ ਲਓ, ਇਹ ਜਿਹੜੇ ਸੂਟ ਨੇ ਡਿਸਪੈਚ ਕਰਵਾਏ ਜਾਣਗੇ ਤੁਹਾਡੇ ਲਈ, ਇਹ ਤੁਹਾਡੇ ਐਡਰੈਸ ਤੱਕ ਇਹ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਤੱਕ ਪਹੁੰਚਣਗੇ। ਬਹੁਤ ਹੀ ਸੋਹਣਾ ਜਿਹੜਾ ਸਟੱਫ ਹੈ ਜਿਹੜਾ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਹੁਣ ਮੈਂ ਤੁਹਾਨੂੰ ਪਿਓਰ ਦੇ ਦੁਪੱਟੇ ਦਿਖਾਉਂਦੀ ਹਾਂ ਜੀ। ਅਗਰ ਇਹਦੇ ਨਾਲ ਡਾਈ ਵੀ ਕਰਵਾਉਣੇ ਆ ਪਿਓਰ ਦੇ ਦੁਪੱਟੇ, ਬੜੇ ਸੋਹਣੇ ਦੁਪੱਟੇ ਆਪਣੇ ਕੋਲੇ ਆਏ ਨੇ ਜੀ। ਦੂਸਰੀ ਗੱਲ ਇਹ ਹੈ ਜੀ, ਜਿਹੜਾ ਇਹ ਸਟੱਫ ਹੈ ਜੀ ਸਾਰਾ ਕਾਟਨ ਟੈਬੀ ਉੱਤੇ ਸੀਰਤ ਬਣੀ ਹੋਈ ਹੈ, ਕਾਟਨ ਟੈਬੀ ਹੈ ਜੀ। ਦੇਖੋ ਕੱਲੀ ਕਾਟਨ ਨਹੀਂ ਹੈਗੀ, ਜਿੰਨਾ ਵੀ ਸਟੱਫ ਹੈ ਇਹ ਸਾਰਾ ਕਾਟਨ ਟੈਬੀ ਹੈ ਜੀ। ਥੱਲੇ ਲਾਈਨਾਂ ਦਿਖ ਰਹੀਆਂ ਨੇ, ਕਾਟਨ ਟੈਬੀ ਹੈ ਸਟੱਫ, ਉੱਤੇ ਜਿਹੜਾ ਇਹਦਾ ਆਰੀ ਵਰਕ ਕੀਤਾ ਹੋਇਆ ਜੀ। ਕਾਟਨ ਟੈਬੀ ਦੇ ਉੱਤੇ ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਕਾਟਨ ਟੈਬੀ ਉੱਤੇ ਆਰੀ ਵਰਕ ਕਰਕੇ ਜਿਹੜੇ ਸੂਟ ਸੈੱਟ ਕੀਤੇ ਗਏ ਨੇ। ਦੇਖੋ ਕਿੰਨੇ ਸੋਹਣੇ ਮਤਲਬ ਸੂਟ ਨੇ, ਕਿੰਨੇ ਸੋਹਣੇ ਕਲਰਾਂ ਦੇ ਵਿੱਚ ਇਹ ਆਏ ਨੇ। ਕੱਟ ਪੀਸਾਂ ਦੇ ਵਿੱਚ ਵੀ ਆਉਂਦੇ ਰਹਿੰਦੇ ਸੀਗੇ, ਹੁਣ ਆਪਾਂ ਕੱਟ ਪੀਸਾਂ ਦੇ ਰੇਟ ਵਿੱਚ ਵੀ ਤੁਹਾਨੂੰ ਨਵੇਂ ਸੂਟ ਹੀ ਦੇ ਰਹੇ ਹਾਂ ਥਾਨ ਦੇ ਵਿੱਚੋਂ। ਠੀਕ ਹੈ ਜੀ, ਪ੍ਰਾਈਸ ਰੱਖਿਆ ਆਪਾਂ ਬਹੁਤ ਜੈਨੂਅਨ। ਹੁਣ ਮੈਂ ਦਿਖਾਉਂਦੀ ਹਾਂ ਤੁਹਾਨੂੰ ਆਪਣਾ ਪਿਓਰ ਦਾ ਦੁਪੱਟਾ। ਇੱਕ ਪਿਓਰ ਦਾ ਦੁਪੱਟਾ ਜਿਹੜਾ ਆਪਣੇ ਕੋਲੇ ਅੱਜ ਇਹ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ ਜੀ, ਨਵਾਂ ਆਇਆ ਇਹ, ਕਾਫੀ ਵਧੀਆ ਪਿਓਰ ਦਾ ਦੁਪੱਟਾ ਹੈ ਜੀ। ਇਹਦਾ ਮਤਲਬ ਜਿਹੜਾ ਫਾਲ ਹੈ ਵੀ ਅੱਛਾ ਹੈ ਔਰ ਇਹਦੀ ਕੁਆਲਿਟੀ ਵੀ ਇੱਕ ਨੰਬਰ ਦੀ ਕੁਆਲਿਟੀ ਹੈ ਜੀ। ਦੇਖੋ ਅਰਜਨ ਬ੍ਰਾਂਡ ਦਾ, ਦੇਖੋ ਜੀ ਅਰਜਨ ਬ੍ਰਾਂਡ ਦਾ ਪਿਓਰ ਦਾ ਦੁਪੱਟਾ ਹੈ। 2.5 ਮੀਟਰ ਦੀ ਆਊਗੀ ਜੀ ਕੱਟ, ਕਲਾਸਿਕ ਸ਼ਿਫੋਨ ਹੈ ਜੀ ਅਰਜਨ ਦੀ, 2.5 ਮੀਟਰ ਦੀ ਕੱਟ ਆਊਗੀ ਜੀ। ਪ੍ਰਾਈਸ ਰਹੂਗਾ 200 ਰੁਪਇਆ। 200 ਰੁਪਏ ਦਾ ਇਹ ਦੁਪੱਟਾ ਤੁਹਾਨੂੰ ਮਿਲੇਗਾ ਜੀ। ਬੜਾ ਸੋਹਣਾ ਦੁਪੱਟਾ ਹੈ। ਦੁਪੱਟੇ ਦੇ ਮਤਲਬ ਡਾਈ ਹੋਣ ਤੋਂ ਬਾਅਦ ਉਸ ਤੋਂ ਵੀ ਜ਼ਿਆਦਾ ਜਿਹੜਾ ਇਹਦਾ ਫਾਲ ਔਰ ਇਹਦੀ ਲੁੱਕ ਹੈ, ਬਹੁਤ ਸੋਹਣੀ ਆਉਂਦੀ ਹੈ ਜੀ। ਦੁਪੱਟੇ ਦੀ ਡਾਈ ਹੋਣ ਤੋਂ ਬਾਅਦ ਬਹੁਤ ਸੋਹਣਾ ਦੁਪੱਟਾ ਹੈ ਜੀ ਇਹ। ਪ੍ਰਾਈਸ ਰਹੂਗਾ ਇਹਦਾ ਸਿਰਫ ਤੇ ਸਿਰਫ 200 ਰੁਪਏ ਦੁਪੱਟੇ ਦਾ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ ਹੈ। ਸੂਟ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। ਅਗਰ ਤੁਸੀਂ ਸੂਟ ਦੇ ਨਾਲ ਦੁਪੱਟਾ ਵੀ ਆਰਡਰ ਕਰਨਾ ਚਾਹੁੰਦੇ ਹੋ, ਤੁਸੀਂ ਦੁਪੱਟਾ ਆਰਡਰ ਕਰ ਸਕਦੇ ਹੋ। ਬਾਕੀ ਆਪਣੇ ਕੋਲੇ ਟੈਬੀ ਦੇ ਔਰ ਜਿਹੜੇ ਸੈਸ਼ਾ ਦੇ, ਸਟੈਂਡਰਡ ਸੈਸ਼ਾ ਦੇ ਆਪਣੇ ਦੁਪੱਟੇ ਸੀ ਜਿਹੜੇ ਆਪਣੇ ਕੋਲੇ ਰੀਸਟਾਕ ਹੋ ਗਏ ਨੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਜਿਨ੍ਹਾਂ ਕੋਲ ਪਹਿਲਾਂ ਗਿਆ ਉਹਨਾਂ ਨੂੰ ਇਸ ਦੁਪੱਟੇ ਬਾਰੇ ਪਤਾ ਹੈ। ਚਨੌਨ ਦੇ ਦੁਪੱਟੇ ਵੀ ਆਪਣੇ ਕੋਲੇ ਪਏ ਨੇ, ਬੜੀ ਜਲਦੀ ਆਪਾਂ ਉਹ ਵੀ ਸਟਾਕ ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਜੀ। ਭੈਣਾਂ ਲਈ ਵੱਡੀ ਆਫਰ ਹੈ, ਜਲਦੀ ਜਲਦੀ ਸੋਹਣੇ ਸੋਹਣੇ ਸੂਟ ਲਓ ਔਰ ਸੋਹਣੇ ਸੋਹਣੇ ਸੂਟ ਬਣਾ ਕੇ ਪਾਓ। ਇਸ ਗਰਮੀ ਤਾਂ ਦੇਖੋ ਐਂਡ ਹੈ, ਹੁਣ ਨੈਕਸਟ ਗਰਮੀ ਲਈ ਤੁਸੀਂ ਸੂਟ ਰੱਖ ਸਕਦੇ ਹੋ। ਇਸ ਗਰਮੀ ਬਣਾ ਕੇ ਨੈਕਸਟ ਗਰਮੀ ਆਉਂਦੇ ਸਟਾਰਟਿੰਗ ਸੀਜ਼ਨ ਦੇ ਵਿੱਚ ਤੁਸੀਂ ਪਾ ਸਕਦੇ ਹੋ। ਸਟੱਫ ਵੀ, ਕਲਰ ਵੀ, ਕੱਪੜਾ ਵੀ, ਸਭ ਕੁਝ ਹੀ ਬਹੁਤ ਸੋਹਣਾ ਹੈ ਜੀ। ਪ੍ਰਿੰਟ ਵੀ ਕਾਟਨ ਡੈਬੀ ਦੇ ਉੱਤੇ ਸੀਰਤ ਬਣੀ ਹੋਈ ਹੈ। ਔਰ ਜਿਹੜੇ ਪ੍ਰਾਈਸ ਰੱਖੇ ਨੇ, ਦੁਪੱਟੇ ਦਾ ਪ੍ਰਾਈਸ ਹੈਗਾ ਜੀ 200 ਦਾ, ਇੱਕ ਸੂਟ 900 ਦਾ। ਸ਼ਿਪਿੰਗ ਸਾਰਿਆਂ ਦੇ ਉੱਤੇ ਫ੍ਰੀ ਹੈ ਜੀ। ਦੋ ਲਓ, ਚਾਰ ਲਓ, ਛੇ ਲਓ, ਭਲਾ ਤੁਸੀਂ ਸਾਰੇ ਸੂਟ ਹੀ ਆਰਡਰ ਕਰ ਲਓ, ਸ਼ਿਪਿੰਗ ਸਾਰਿਆਂ ਦੇ ਉੱਤੇ ਆਪਾਂ ਫ੍ਰੀ ਰੱਖੀ ਹੋਈ ਹੈ। ਇੱਕ ਸੂਟ ਲਓ ਜੀ 900 ਦਾ, ਦੋ ਸੂਟ ਹੋਣਗੇ 1700 ਦੇ, ਤਿੰਨ ਸੂਟ 2500 ਦੇ ਔਰ ਚਾਰ ਸੂਟ ਹੋਣਗੇ ਜੀ 3300 ਰੁਪਏ ਦੇ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਲਓ ਜੀ। ਜਿਹੜੀਆਂ ਭੈਣਾਂ ਇਕੱਠੇ ਕੰਮ ਕਰਦੀਆਂ ਨੇ ਕਿਸੇ ਆਫਿਸ ਵਗੈਰਾ ਦੇ ਵਿੱਚ ਜਾਂ ਸਕੂਲ ਦੇ ਵਿੱਚ ਵਰਕਿੰਗ ਵੂਮਨ ਨੇ, ਜਾਂ ਫਿਰ ਤੁਸੀਂ ਆਂਢ ਗੁਆਂਢ ਨੂੰ ਨਾਲ ਰਲਾ ਕੇ ਜਿਹੜੇ ਇਕੱਠੇ ਸੂਟ ਆਰਡਰ ਕਰੋ ਔਰ ਜਲਦੀ ਜਲਦੀ ਇਹ ਡੀਲ ਹੈ ਜਿਹੜੀ ਫਟਾਫਟ ਗ੍ਰੈਬ ਕਰੋ। ਬਹੁਤ ਸੋਹਣੇ ਸੋਹਣੇ ਜਿਹੜੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।